ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਪਿਆਰ ਭਰੀ ਸਲਾਮ ਅਲੈਕੁਮ ਐਂਡ ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਪੰਜਾਬ ਵਿੱਚ ਗਰਮੀਆਂ ਦੇ ਸੀਜ਼ਨ ਸ਼ੁਰੂ ਹੋ ਗਿਆ ਤੇ ਅਸੀਂ ਆਪਣਾ ਪਹਿਲਾ ਟੂਰ ਕਰਨ ਜਾ ਰਹੇ ਹਾਂ ਗਰਮੀਆਂ ਦਾ, ਤੇ ਅਸੀਂ ਜਾ ਰਹੇ ਹਾਂ ਕਿਸੇ ਠੰਡੇ ਏਰੀਏ 'ਚ। ਤਕਰੀਬਨ ਤਕਰੀਬਨ ਸਾਡੀ ਪੈਕਿੰਗ ਵੀ ਹੋ ਚੁੱਕੀ ਹੈ ਸਾਰੀ। ਦੇਖੋ, ਆਹ ਪਏ ਨੇ ਸਾਡੇ ਬੈਗ। ਤੇ ਕਿੱਥੇ ਕਿੱਥੇ ਜਾਣਾ, ਕਿੱਦਾਂ ਕਿੱਦਾਂ ਜਾਣਾ ਸੀ, ਤੁਹਾਨੂੰ ਰਸਤੇ 'ਚ ਅਪਡੇਟ ਦਵਾਂਗੇ ਸਾਰੀ।
ਆਪਾਂ ਚੰਡੀਗੜ੍ਹ ਪਹੁੰਚ ਗਏ ਆ। ਇੱਥੋਂ ਹੁਣ ਆਪਾਂ ਬੱਸ ਲੈਣੀ ਆ ਸ਼ਿਮਲੇ ਨੂੰ, ਜਿਹੜੀ ਸਿੱਧੀ ਸ਼ਿਮਲੇ ਬੱਸ ਜਾਂਦੀ ਹੋਵੇ, ਜਾਂ ਫਿਰ ਆਪਾਂ ਕੈਬ ਕਰਾਂਗੇ।
Anywhere you go, anywhere you go, you belong. Anywhere you say, anywhere you say, anywhere.
ਤਕਰੀਬਨ ਤਕਰੀਬਨ 2-2.5 ਘੰਟਿਆਂ ਬਾਅਦ ਬ੍ਰੇਕ ਲਿੱਤੀ ਇੱਕ ਰੋਡ ਤੇ ਖੜ੍ਹ ਕੇ। ਅਸੀਂ ਥੋੜ੍ਹੀ ਰੈਸਟ ਵੀ ਕਰ ਲਈਏ, ਚਾਹ ਪਾਣੀ ਪੀ ਲਈਏ। ਸਵੇਰ ਦੇ ਚੱਲੇ ਹੋਏ ਆ, ਕੁਛ ਖਾਧਾ ਪੀਤਾ ਨਹੀਂ। ਤੇ ਆ ਅਸੀਂ ਸੋਲਨ ਪਹੁੰਚੇ ਹਾਂ ਹੁਣ। ਦੇਖੋ ਸੋਲਨ ਦਾ ਮਾਹੌਲ। ਹੁਣੀ ਬਾਰਿਸ਼ ਪੈ ਕੇ ਹਟੀ ਆ, ਪਰ ਮੌਸਮ ਇੰਨਾ ਠੰਡਾ ਹੋ ਗਿਆ ਕਿ ਅਸੀਂ ਤਾਂ ਟੀ-ਸ਼ਰਟਾਂ 'ਚ ਹੀ ਆਏ ਸੀ, ਪਰ ਇੱਥੇ ਮਾਹੌਲ ਕੁਛ ਹੋਰ ਹੀ ਆ।
ਫਾਈਨਲ ਆਪਾਂ ਪਹੁੰਚ ਗਏ ਸ਼ਿਮਲੇ ਤੇ ਆਪਾਂ ਨੂੰ ਮਿਲ ਗਿਆ ਆਪਣਾ ਰੂਮ। ਆਪਾਂ ਹੁਣ ਚੈੱਕ ਇਨ ਕਰ ਲਈਏ ਰੂਮ ਦੇ ਵਿੱਚ। ਲੋ ਜੀ, ਆਪਣਾ ਰੂਮ ਦੇਖੋ ਫਿਰ, ਰੂਮ ਕਿੱਦਾਂ ਦਾ ਮਿਲਿਆ ਆਪਾਂ ਨੂੰ। ਸੈਟਰਡੇ ਕਰਕੇ ਅੱਜ ਸਾਰੇ ਹੋਟਲ ਵਗੈਰਾ ਸੋਲਡ ਆਊਟ ਹੋਏ ਨੇ। ਇਹ ਵੀ ਇੱਕ ਬਹੁਤ ਮੁਸ਼ਕਿਲ ਨਾਲ ਮਿਲਿਆ ਰੂਮ ਸਾਨੂੰ। ਸੋਹਣਾ ਰੂਮ ਆ, ਸਾਰਾ ਕੁਝ ਵਿੱਚ ਇਨਕਲੂਡ ਆ। ਆ ਦੇਖੋ ਬਾਹਰਲਾ ਵਿਊ ਇੱਥੋਂ। ਹਜੇ ਵੀ ਬਾਰਿਸ਼ ਪਈ ਜਾ ਰਹੀ ਆ, ਬੁਰਾ ਹਾਲ ਕੀਤਾ ਪਿਆ ਵਾ। ਠੰਡ ਇੰਨੀ ਹੋ ਗਈ ਨਾ ਅੱਜ ਇੱਥੇ ਸ਼ਿਮਲੇ ਦੇ ਵਿੱਚ। ਸੋਹਣਾ ਮਿਲਿਆ ਰੂਮ ਯਾਰ। ਆਹ ਵਾਸ਼ਰੂਮ ਦੇਖੋ। ਸੋਹਣਾ ਮਿਲ ਗਿਆ ਰੂਮ ਯਾਰ।
ਸ਼ਿਮਲੇ ਦਾ ਦੇਖੋ, ਇੱਕ ਪਾਸੇ ਮੀਂਹ ਪੈ ਰਿਹਾ ਤੇ ਇੱਕ ਪਾਸੇ ਧੁੱਪ ਨਿਕਲੀ ਹੋਈ ਆ। ਇਹ ਚੈੱਕ ਕਰੋ ਫਿਰ, ਇੰਨਾ ਸੋਹਣਾ ਵਿਊ ਹੈ ਯਾਰ, ਦਿਲ ਖੁਸ਼ ਹੋ ਗਿਆ।
ਜੀ, ਆਹ ਸੀ ਆਪਣਾ ਹੋਟਲ ਤੇ ਹੁਣ ਅਸੀਂ ਕੁਛ ਬਾਹਰ ਡਿਨਰ ਵਗੈਰਾ ਕਰ ਰਹੇ ਹਾਂ, ਕਿਉਂਕਿ ਸਵੇਰ ਦੇ ਚੱਲੇ ਹੋਏ ਹਾਂ 7 ਵਜੇ ਦੇ ਘਰੋਂ, ਕੁਛ ਖਾਧਾ ਪੀਤਾ ਨਹੀਂ। ਤੇ ਹੁਣ ਅਸੀਂ ਦੇਖਦੇ ਇੱਥੇ ਕੋਈ ਵਧੀਆ ਜਿਹਾ ਰੈਸਟੋਰੈਂਟ ਲੱਭਦੇ ਹਾਂ ਜਿੱਥੋਂ ਪੰਜਾਬੀ ਖਾਣਾ ਮਿਲ ਜਾਵੇ ਖਾਣ ਨੂੰ। ਵੈਦਰ ਬਹੁਤ ਸੋਹਣਾ, ਮੀਂਹ ਪੈਣ ਤੋਂ ਬਾਅਦ ਠੰਡ ਪੂਰੀ ਹੋਈ ਪਈ ਹੈ। ਸ਼ਿਮਲੇ ਦਾ ਵੈਦਰ ਯਾਰ ਬਹੁਤ ਸੋਹਣਾ। ਆਪਣੇ ਪੰਜਾਬ 'ਚ 2-3 ਦਿਨ ਗਰਮੀ ਪੈ ਗਈ ਤਾਂ ਇੱਥੇ ਸਵੈਟਰ ਜੈਕਟਾਂ ਵਾਲਾ ਮੌਸਮ ਹੋਇਆ ਪਿਆ, ਆਪਣੇ ਉੱਥੇ ਟੀ-ਸ਼ਰਟ ਵਾਲਾ ਮੌਸਮ ਹੋਇਆ ਪਿਆ। ਨਾਈਟ ਵਿਊ ਚੈੱਕ ਕਰੋ, ਕੁਛ ਸ਼ਿਮਲਾ ਰਾਤ ਨੂੰ ਇਦਾਂ ਦਾ ਲੱਗਦਾ ਦੇਖੋ। ਸੈਟਰਡੇ ਹੋਣ ਕਰਕੇ ਅੱਜ ਟੂਰਿਸਟ ਇੰਨਾ ਜ਼ਿਆਦਾ ਆ ਕਿ 2-2 ਘੰਟੇ ਦਾ ਜਾਮ ਲੱਗਿਆ ਪਿਆ। ਮਾਲ ਰੋਡ ਤੇ ਜਾਣ ਨੂੰ ਕੋਈ ਰਸਤਾ ਨਹੀਂ, ਸਾਰੇ ਰਸਤੇ ਬਲੌਕ ਹੋਏ ਪਏ। ਕਰੋੜਪਤੀ ਬਣ ਗਿਆ ਨਾ। ਤੇ ਸ਼ਿਮਲੇ ਆ ਕੇ ਮੈਗੀ ਨਾ ਖਾਧੀ, ਫਿਰ ਕੁਛ ਨਹੀਂ ਖਾਧਾ ਕਹਿੰਦੇ। ਇੱਥੇ ਦੀ ਮੈਗੀ ਬਹੁਤ ਟੇਸਟੀ ਹੁੰਦੀ ਹੈ। ਆ ਬੈਠੀ ਹੈ ਮੇਰੀ ਫੈਮਿਲੀ, ਐਨ ਥੱਕੀ ਥੱਕੀ ਪਈ ਹੈ ਟਰੈਵਲ ਕਰਕੇ ਅੱਜ ਸਵੇਰ ਦਾ। ਮੁਰਾਦ ਥੱਕੀ ਪਈ, ਮੈਗੀ ਬਣ ਕੇ ਆ ਗਈ ਆਪਣੀ। ਟੇਸਟ ਕਰਕੇ ਦੇਖਦੇ ਕਿੱਦਾਂ ਦੀ ਬਣਾਈ ਆ ਮੈਗੀ। ਲੈ ਮੁਰਾਦ, ਤੂੰ ਖਾ ਪੁੱਤ ਪਹਿਲਾਂ। ਵਧੀਆ ਬਣਾਈ ਆ ਸੋ, ਟੇਸਟੀ ਆ। ਹਾਂ, ਇੱਥੇ ਤਾਂ ਪਹਾੜਾਂ 'ਚ ਮੈਗੀ ਬਹੁਤ ਟੇਸਟੀ ਬਣਾਉਂਦੇ ਨੇ, ਮਨਾਲੀ ਵੀ ਬਹੁਤ ਟੇਸਟੀ ਬਣਾਉਂਦੇ ਨੇ ਮੈਗੀ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਜਿੱਦਾਂ ਕਿ ਤੁਹਾਨੂੰ ਪਤਾ ਸੀ, ਸ਼ਿਮਲੇ ਦਾ ਸਫ਼ਰ ਸ਼ੁਰੂ ਕੀਤਾ ਹੋਇਆ ਵਾ। ਫਾਈਨਲੀ ਅਸੀਂ ਸ਼ਿਮਲੇ ਪਹੁੰਚ ਚੁੱਕੇ ਹਾਂ। 8 ਕੁ ਵਜੇ ਅਸੀਂ ਘਰੋਂ ਚੱਲੇ ਸੀ ਅਤੇ ਤਕਰੀਬਨ 5 ਵੱਜ ਗਏ। ਅਸੀਂ 5 ਵਜੇ ਸ਼ਿਮਲੇ ਪਹੁੰਚ ਗਏ ਹਾਂ ਅਤੇ ਬੱਸ ਦਾ ਸਫ਼ਰ ਸੀ, ਘੈਂਟ ਸਫ਼ਰ ਸੀ ਸਾਡਾ। ਰਸਤੇ 'ਚ ਵਧੀਆ ਵਧੀਆ ਵਿਊ ਦੇਖੇ ਨੇ ਅਤੇ ਜਾਮ ਲੱਗਣ ਕਰਕੇ ਅਸੀਂ ਲੇਟ ਜ਼ਰੂਰ ਹੋ ਗਏ ਹਾਂ। ਅਤੇ ਹੁਣ ਅਸੀਂ ਹੋਟਲ 'ਚ ਚੈੱਕ ਇਨ ਕਰ ਲਿਆ ਵਾ ਅਤੇ ਡਿਨਰ ਵਗੈਰਾ ਕਰਿਆ ਅਤੇ ਸੁਬਾਹ ਜਲਦੀ ਤੁਰੇ ਹੋਏ ਸੀਗੇ, ਇਸ ਕਰਕੇ ਕੁਛ ਖਾਧਾ ਪੀਤਾ ਨਹੀਂ ਸੀਗਾ। ਡਿਨਰ ਕਰਕੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ। ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰ।